ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਬੱਚੇ ਅਮਰ ਸ਼ਹੀਦ ਧੰਨ ਧੰਨ Baba deep singh ji ਇੰਟਰਨੈਸ਼ਨਲ ਗਤਕਾ ਅਖਾੜੇ ਦੇ ਬੱਚੇ ਤੇ ਬੱਚੀਆਂ ਪਿੰਡ ਤਿਊੜ ਵਿਖੇ ਜੋ ਕਿ ਗੱਤਕੇ ਦੀ ਰਿਹਰਸਲ ਕਰਦੇ ਹੋਏ। ਇਹ ਬੱਚਾ ਸਾਡਾ ਜੋ ਕਿ ਤਨਵੀਰ ਸਿੰਘ ਮੱਠੀਆਂ ਦੀ ਮਰੱਠੀਆਂ ਦਾ ਪ੍ਰਦਰਸ਼ਨ ਕਰਦੇ ਹੋਏ, ਇਹ ਬੱਚੀ ਗੁਰਕੀਰਤ ਕੌਰ ਕਿਰਪਾਨ ਦਾ ਪ੍ਰਦਰਸ਼ਨ ਕਰਦੇ ਹੋਏ, ਨਵਪ੍ਰੀਤ ਕੌਰ ਇਹ ਵੀ ਪ੍ਰਦਰਸ਼ਨ ਕਰਦੇ ਹੋਏ ਕਿਰਪਾਨ ਦਾ, ਆ ਬੱਚੀ ਹਰਮਨਜੋਤ ਕੌਰ। ਸਾਰੇ ਬੱਚੇ ਆਪਣੀ ਆਪਣੀ ਗੇਮ ਦਾ ਪ੍ਰਦਰਸ਼ਨ ਕਰਦੇ ਹੋਏ ਜੋ ਕਿ ਰਿਹਾਸਲ ਸਮੇਂ ਸ਼ਾਮ ਦੀ ਜੋ ਕਲਾਸ ਉਹਦੀ ਤਿਆਰੀ ਕਰ ਰਹੇ ਹਨ ਜੀ। ਸਾਰੇ ਬੱਚੇ ਆ ਜੀ ਇੱਧਰ ਪਿੱਛੇ। ਹਾਂਜੀ, ਵਾਹਿਗੁਰੂ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ ਆਪਣੇ ਸੱਜਣ, ਰਿਸ਼ਤੇਦਾਰ, ਮਿੱਤਰਾਂ ਨੂੰ। ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ। ਤੇ ਬੱਚੀਆਂ, ਇਹ ਵੀ ਦੋ ਬੱਚੇ ਨਵੇਂ ਆ, ਮਿਹਨਤ ਕਰਦੇ ਹੋਏ। ਇਹ ਕਾਕਾ ਅਮਰਿੰਦਰ ਸਿੰਘ, ਅਮਨ, ਇਹ ਨਰਿੰਦਰ ਸਿੰਘ ਔਰ ਸਾਡੇ ਗੱਤਕਾ ਕੋਚ ਭਾਈ ਮਨਦੀਪ ਸਿੰਘ ਜੀ ਅਭੈਪੁਰ ਤੋਂ। ਇਹ ਬੱਚਾ ਜਸਕੀਰਤ ਸਿੰਘ, ਇਹ ਵੀ ਬੱਚੀ ਸਾਡੀ ਅੰਮ੍ਰਿਤ ਕੌਰ ਖਾਲਸਾ, ਇਹ ਬੱਚੀਆਂ ਹਰਮਨਜੀਤ ਕੌਰ ਖਾਲਸਾ ਤੇ ਅਮਨਦੀਪ ਕੌਰ ਖਾਲਸਾ। ਇਹ ਸਾਰੇ ਬੱਚੇ ਜੋ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਗੱਤਕੇ ਦੀ ਰਿਹਰਸਲ ਕਰ ਰਹੇ ਹਨ। ਸਾਰੇ ਅਰਦਾਸ ਕਰਿਓ ਜੀ ਇਹਨਾਂ ਦੀ ਚੜ੍ਹਦੀ ਕਲਾ ਦੇ ਲਈ ਤੇ ਇਹਨਾਂ ਦੇ ਉਸਤਾਦ ਦੀ ਚੜ੍ਹਦੀ ਕਲਾ ਦੇ ਲਈ, ਜੋ ਕਿ ਇੱਦਾਂ ਹੀ ਮਿਹਨਤ ਕਰਾਉਂਦੇ ਰਹਿਣ ਬੱਚਿਆਂ ਨੂੰ, ਗੁਰੂ ਸਾਹਿਬ ਮਿਹਰ ਕਰਨ ਇਹਦੇ ਬੱਚਿਆਂ ਨੂੰ ਗੁਰੂ ਮਹਾਰਾਜ ਦੇ ਨਾਲ ਜੋੜਦੇ ਰਹੀਏ ਜਦੋਂ ਤੱਕ ਇਸ ਸੰਸਾਰ ਤੇ ਜੋ ਜੀਵਨ ਬਤੀਤ ਕਰਨਾ ਹੈ। ਵਾਹਿਗੁਰੂ ਜੀ। ਇਹ ਬੱਚੇ ਮਨਦੀਪ ਸਿੰਘ ਔਰ ਅਮਰਿੰਦਰ ਸਿੰਘ ਜੋ ਕਿ ਡਾਂਗ ਦੀ, ਵਾਹ ਜੀ ਵਾਹ, ਵੈਰੀ ਗੁੱਡ, ਡਾਂਗ ਦਾ ਪ੍ਰਦਰਸ਼ਨ ਕਰਦੇ ਹੋਏ ਗੇਮ ਦਾ। ਵਾਹਿਗੁਰੂ। ਕਿੱਥੋਂ?
ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਆਧਾਰੋ ਵਾਜੇ ਪੰਜ ਸ਼ਬਦ ਧਰ ਸੁਭਾਵੈ ਧਰ ਸੁਭਾਵੈ
ਵਾਹ ਜੀ, ਫਤਿਹ।
ਕਲਮ ਕਿਸੈ ਧਾਰੀਆ ਪੰਜ ਤੇ ਕਾਲ ਕੰਟਕ ਮਾਰਿਆ ਪਾਇਆ
ਇਹ ਸਾਡੇ ਤਨਵੀਰ ਸਿੰਘ ਜੀ ਜੋ ਕਿ ਪ੍ਰਦਰਸ਼ਨ ਕਰਦੇ ਹੋਏ ਕਿਰਪਾਨਾਂ ਦਾ।
ਤੇਰੇ ਨਾਮ
ਵਾਹ ਕਮਾਲ, ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ। ਇੱਕ ਗੇਮ ਜੋ ਕਿ ਸਾਡੀ ਗੁਰਕੀਰਤ ਕੌਰ, ਅੰਮ੍ਰਿਤ ਕੌਰ, ਉਸ ਤੋਂ ਉਪਰੰਤ ਘੇਰਾ ਇੱਕ।
ਪੂਰੇ ਹਮ
ਹਾਂਜੀ, ਵੈਰੀ ਗੁੱਡ, ਬਹੁਤ ਵਧੀਆ। ਸਾਰੇ ਬੱਚੇ ਐਦਾਂ ਹੀ ਮਿਹਨਤ ਕਰਿਆ ਕਰੋ ਜੀ।
ਪੂਰੇ ਸੰਤਾਪ ਉਤਰੇ।
ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ।
ਸਤਿਗੁਰ ਰਹਿਆ ਭਰਪੂਰ।
ਓਏ ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ।
ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਸ਼ਰਨ ਲਾਗੇ, ਵਾਜੇ ਅਨਹਦ।
ਗਿਆ ਉਹਨੂੰ ਟਾਈਮ ਮਿਲ ਜਾਏਗਾ ਨਾ।
ਬਾਲ ਰੂਪ ਰੱਖੋ ਮੈਨੂੰ ਸਤ ਸੰਤੋਖ ਵਿਚਾਰ।
ਇਹ ਬੱਚੀਆਂ ਰਿਹਾਸਲ ਕਰਦੇ ਹੋਏ ਗੱਤਕੇ ਦੀ ਗੇਮ ਦੀ। ਇਹ ਸਾਡੀ ਬੱਚੀ ਹਰਮਨਜੋਤ ਕੌਰ ਜੋ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਦੀ ਬੇਟੀ ਹੈ। ਇਹ ਬੱਚੀ ਬਹੁਤ ਵਧੀਆ ਮਿਹਨਤ ਕਰਦੀ ਹੈ ਜੀ।
ਸੰਸਾਰ
ਵੈਰੀ ਗੁੱਡ, ਬਹੁਤ ਵਧੀਆ। ਸਾਨੂੰ ਤੁਸੀਂ YouTube channel ਤੇ ਜੀ ਦੇਖ ਸਕਦੇ ਹੋ Baba deep Singh gatka group, Insta ਦੇ ਉੱਤੇ Baba deep Singh gatka group, Facebook ਦੇ ਉੱਤੇ Baba deep Singh gatka group, ਜੋ ਕਿ ਬੱਚੇ ਹਰ ਇੱਕ ਕਵਿਸ਼ਰੀ ਜਥਾ ਸਾਡੀ ਬੱਚੀਆਂ ਦਾ ਰਡਿਆਲੇ ਤੋਂ, ਉਹ ਵੀ ਬੱਚੀਆਂ ਤਿਆਰੀ ਕਰਦੀਆਂ ਹਨ ਕਵਿਸ਼ਰੀ ਦੀਆਂ।
ਸਤਿਗੁਰ ਸੱਜਣ ਮੇਰਾ ਉਹ ਵੇਖਦਾ ਹੈ ਸਭ ਕਾ ਨੌਕਰ ਪਾਲਕ ਮਾਲਕ ਸਾਹਿਬ ਪਾਕ।
ਸਤਿ ਸ੍ਰੀ ਅਕਾਲ। ਇਹ ਅੱਜ ਘੇਰਾ ਜੋ ਕਿ ਜੰਗ ਦੇ ਮੈਦਾਨ ਦੇ ਵਿੱਚ ਇੱਕ ਸਿੰਘ ਸਵਾ ਲੱਖ ਦੇ ਨਾਲ ਲੜਦਾ ਹੁੰਦਾ ਸੀ, ਉਹ ਸਮੇਂ ਦਾ ਸੀਨ ਹੈ ਜੀ। ਵਾਹਿਗੁਰੂ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ। ਇਹ ਗੁਰੂ ਸਾਹਿਬ ਦੀਆਂ ਮਿਹਰਾਂ ਏ ਇਹਨਾਂ ਬੱਚਿਆਂ ਦੇ ਉੱਤੇ। ਵਾਹ ਜੀ ਵਾਹ। ਚਲੋ ਨਰਿੰਦਰ ਸਿੰਘ ਜੀ, ਚਲੋ ਚਲੋ ਚਲੋ, ਵੈਰੀ ਗੁੱਡ। ਚਲੋ ਬਈ,
ਕਿਰਪਾ ਕਰੇ।
ਇਹ ਬੱਚੇ ਸਾਰੇ ਜੀ ਬੜੇ ਮਿਹਨਤੀ ਆ। ਵਾਹ ਜੀ ਵਾਹ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।